ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਜ਼ਿਲ੍ਹਾ ਪਠਾਨਕੋਟ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਅਲਰਟ ਤੇ ਚੱਲ ਰਿਹਾ ਹੈ, ਜਿਸ ਦੀ ਵਜ੍ਹਾ ਹੈ ਕਿ ਜ਼ਿਲ੍ਹੇ ਦੇ ਵੱਖੋ ਵੱਖੀ ਥਾਵਾਂ ਦੇ ਵਿਖੇ ਸ਼ੱਕੀ ਲੋਕਾਂ ਦਾ ਵੇਖੇ ਜਾਣਾ, ਕਿਉਂਕਿ ਪਿਛਲੇ ਦਿਨੀ ਜ਼ਿਲ੍ਹੇ ਦੇ ਸਰਹੱਦੀ ਇਲਾਕੇ ਬਮਿਆਲ ਦੇ ਵਿਖੇ ਦੋ ਸ਼ੱਕੀ ਅਨਸਰ ਜਿਹੜੇ ਨੇ ਵੇਖੇ ਗਏ ਸਨ। ਇਹਨਾਂ ਦੇ ਵਿੱਚੋਂ ਇਹਨਾਂ ਦੇ ਵੱਲੋਂ ਕਿਸੇ ਦੇ ਘਰ ਦੇ ਵਿੱਚ ਦਾਖਲ ਹੋ ਕੇ ਰੋਟੀ ਮੰਗੀ ਗਈ ਸੀ। ਉਸ ਦੇ ਬਾਅਦ ਜ਼ਿਲ੍ਹੇ ਦੇ ਪਿੰਡ ਬੇੜੀਆਂ ਦੇ ਵਿਖੇ ਮੁੜ ਦੋ ਸ਼ੱਕੀ ਜਿਹੜੇ ਨੇ ਵੇਖੇ ਗਏ ਸੀ। ਉਸ ਦੇ ਬਾਅਦ ਵਿਧਾਨ ਸਭਾ ਹਲਕਾ ਸੁਜਾਨਪੁਰ ਦੇ ਵਿਖੇ ਚੱਕ ਮਾਪੋ ਚੱਕ ਮਾਧੋ ਸਿੰਘ ਅਤੇ ਦੱਸਦੇ ਕਿ ਚਾਰ ਸ਼ੱਕੀ ਫੌਜ ਦੀ ਵਰਦੀ ਦੇ ਵਿੱਚ ਵੇਖੇ ਗਏ ਸਨ, ਜਿਨ੍ਹਾਂ ਦੇ ਕੋਲ ਹਥਿਆਰ ਹੋਣ ਦੀ ਗੱਲ ਜਿਹੜੀ ਹੈ ਚਸ਼ਮਦੀਦ ਦਾ ਜਿਹੜਾ ਹੈ ਚਸ਼ਮਦੀਦਾ ਦੇ ਵੱਲੋਂ ਕੀਤੀ ਗਈ ਸੀ। ਜੇਕਰ ਗੱਲ ਬੀਤੀ ਰਾਤ ਦੀ ਕਰੀਏ ਤਾਂ ਫਿਰ ਬੀਤੀ ਰਾਤ ਜ਼ਿਲ੍ਹੇ ਦੇ ਨੀਮ ਪਹਾੜੀ ਇਲਾਕੇ ਧਾਰ ਦੇ ਪਿੰਡ ਜਿਹੜੇ ਨੇ ਫਗਤੌਲੀ ਦੇ ਵਿਖੇ ਸੱਤ ਸ਼ੱਕੀ ਅਨਸਰਾਂ ਦੇ ਦੇਖੇ ਜਾਣ ਦੀ ਖਬਰ ਸਾਹਮਣੇ ਆ ਰਹੀ ਹੈ। ਹੁਣ ਦੱਸ ਦਈਏ ਕਿ ਪ੍ਰਤੱਖ ਜਿਹੜੇ ਪ੍ਰਤੱਖਦਰਸ਼ੀਆਂ ਨੇ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਕੁਝ ਲੋਕ ਜੰਗਲ ਦੇ ਵਿੱਚੋਂ ਉਹਨਾਂ ਦੇ ਘਰ ਦੇ ਵਿੱਚ ਦਾਖਲ ਹੋਏ ਅਤੇ ਉਹਨਾਂ ਦੇ ਵੱਲੋਂ ਉਹਨਾਂ ਦੇ ਕੋਲੋਂ ਪਾਣੀ ਮੰਗਿਆ ਗਿਆ। ਪਾਣੀ ਪਿਲਾਉਣ ਤੋਂ ਬਾਅਦ ਉਹ ਮੁੜ ਜੰਗਲ ਦੇ ਵਿੱਚ ਦਾਖਲ ਹੋ ਗਏ, ਜਿਸ ਦੇ ਬਾਅਦ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ। ਪੁਲਿਸ ਦੇ ਵੱਲੋਂ ਉਸੇ ਸਮੇਂ ਤੋਂ ਬਾਅਦ ਤੋਂ ਲਗਾਤਾਰ ਸਰਚ ਆਪਰੇਸ਼ਨ ਜਾਰੀ ਰੱਖੀ ਗਈ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਸਰਚ ਆਪਰੇਸ਼ਨ ਚਲਾਏ ਜਾ ਰਹੇ ਨੇ। ਇਹ ਲੋਕ ਲੇਬਰ ਵਾਲੇ ਹੀ ਹੋ ਸਕਦੇ ਨੇ, ਕਿਉਂਕਿ ਪਿੰਡ ਜਿਹੜਾ ਹੈ ਕਿਉਂਕਿ ਪਿੱਛੇ ਜੰਗਲ ਦਾ ਇਲਾਕਾ ਹੈ ਅਤੇ ਉੱਥੇ ਲੇਬਰ ਵੀ ਕੰਮ ਕਰਦੇ ਨੇ। ਪਰ ਅਸੀਂ ਸਾਰੇ ਐਂਗਲਾਂ ਨੂੰ ਵੇਖਦੇ ਹੋਏ ਕੰਮ ਕਰਦੇ ਹਾਂ ਅਤੇ ਕਿਸੇ ਵੀ ਤਰ੍ਹਾਂ ਦੀ ਕੁਤਾਹੀ ਨਾ ਵਰਤਦੇ ਹੋਏ ਲਗਾਤਾਰ ਸਰਚ ਆਪਰੇਸ਼ਨ ਚਲਾ ਰਹੇ ਹਾਂ ਤਾਂ ਜੋ ਜ਼ਿਲ੍ਹੇ ਦੇ ਵਿੱਚ ਕੋਈ ਵੀ ਅਣਸੁਖਾਵੀ ਘਟਨਾ ਨਾ ਵਾਪਰ ਸਕੇ। ਤੇ ਇਸੇ ਖਬਰ ਤੇ ਸਾਡੇ ਨਾਲ ਨਿਤਿਨ ਟੰਡਨ ਜੁੜ ਚੁੱਕੇ ਨੇ ਫੋਨ ਲਾਈਨ ਤੇ। ਨਿਤਿਨ, ਕਿਸ ਤਰੀਕੇ ਦੇ ਉੱਥੇ ਸਥਿਤੀ ਜੁੜੀ ਹੈ ਬਣੀ ਹੋਈ ਹੈ, ਲਗਾਤਾਰ ਸ਼ੱਕੀ ਦੇਖੇ ਜਾ ਰਹੇ ਨੇ, ਇੱਕ ਵਾਰ ਫਿਰ ਤੋਂ ਅੱਜ ਜਿਹੜਾ ਹੈ ਸੱਤ ਸ਼ੱਕੀ ਦੇਖੇ ਜਾਣ ਦੀ ਗੱਲ ਕਹੀ ਜਾ ਰਹੀ ਹੈ, ਸਰਚ ਆਪਰੇਸ਼ਨ ਵੀ ਚੱਲ ਰਿਹਾ ਹੈ, ਸਥਿਤੀ ਕਿਸ ਤਰੀਕੇ ਦੀ ਉਸ ਪਿੰਡ ਦੇ ਵਿੱਚ?
ਜ਼ਿਲ੍ਹਾ ਪਠਾਨਕੋਟ ਦੀ ਗੱਲ ਕੀਤੀ ਹੈ ਤੇ ਸਮੇਂ-ਸਮੇਂ ਤੇ ਕਿਤੇ ਸੰਦਿਗਧ ਵਿਅਕਤੀ ਦੇਖਣ ਨੂੰ ਮਿਲਦੇ ਪਏ ਆ। ਜ਼ਿਲ੍ਹਾ ਪਠਾਨਕੋਟ ਦੀ ਗੱਲ ਕੀਤੀ ਹੈ ਤੇ ਰੋਜ਼ ਕੇ ਸੰਦਿਗਧ ਦੇਖਣ ਦੀ ਮਾਮਲਾ ਗਿਆ ਪ੍ਰਕਾਸ਼ ਜਾਂਦਾ ਹੈ। ਕੁਝ ਦਿਨ ਪਹਿਲਾਂ ਦੀ ਗੱਲ ਕਰ ਲਈਏ ਤਾਂ ਕਿਤੇ ਵਿੱਚ ਜਿਹੜਾ ਸੰਦਿਗਧ ਦੇਖਣ ਦੀ ਗੱਲ ਸਾਹਮਣੇ ਆਈ ਸੀ, ਜਿਹਦੇ ਵਿੱਚ ਦੇਖਣ ਨੂੰ ਮਿਲਿਆ ਸੀ ਕਿ ਉਹ ਕੁਝ ਸ਼ਰਾਰਤੀ ਤੱਤਵਾਂ ਵੱਲੋਂ ਸ਼ਰਾਰਤ ਕੀਤੀ ਗਈ ਸੀ।
ਹੂੰ
ਉੱਥੇ ਹੀ ਅੱਜ ਦੀ ਗੱਲ ਕੀਤੀ ਹੈ ਤੇ ਅੱਜ ਵੀ ਇੱਦਾਂ ਹੀ ਦੇਖਣ ਨੂੰ ਮਿਲਿਆ ਕਿ ਸੱਤ ਗਏ ਸੰਦਿਗਧ ਵਿਅਕਤੀ ਦੇਖਣ ਨੂੰ ਮਿਲੇ ਆ, ਲੇਕਿਨ ਪੁਲਿਸ ਮੋਡ ਗਈ ਹੈ, ਉਹ ਸਰਚ ਮੋਡ ਤੇ ਹੈਗੀ ਹੈ। ਲੇਕਿਨ ਸਮੇਂ-ਸਮੇਂ ਤੇ ਸੰਦਿਗਧ ਦੇਖਣਾ ਕਿਤੇ ਨਾ ਕਿਤੇ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਚੇਤਾਵਨੀ ਨੂੰ ਚਾਲੀ ਦੇਣ ਦਾ ਮਾਮਲਾ ਪ੍ਰਕਾਸ਼ ਜਾਂਦਾ ਹੈ।
ਤੇ ਨਿਤਿਨ, ਲਗਾਤਾਰ ਜਿਹੜੇ ਨੇ ਸ਼ੱਕੀ ਵੇਖੇ ਜਾ ਰਹੇ ਨੇ, ਪਿਛਲੀ ਵਾਰ ਵੀ ਦੇਖੇ ਗਏ ਸੀ, ਲਗਾਤਾਰ ਕੁਝ ਦਿਨਾਂ ਤੋਂ ਦੇਖੇ ਜਾ ਰਹੇ, ਉਹਨਾਂ ਤੋਂ ਵਿੱਚੋਂ ਕੋਈ ਵੀ ਸ਼ੱਕੀ ਜਿਹੜਾ ਹੈ, ਜਿਹੜੇ ਸ਼ੱਕੀ ਅਨਸਰ ਨੇ ਉਹ ਕਾਬੂ ਕੀਤੇ ਗਏ ਨੇ ਜਾਂ ਫਿਰ ਹਾਲੇ ਤੱਕ ਕਿਸੇ ਨੂੰ ਵੀ ਕਾਬੂ ਨਹੀਂ ਕੀਤਾ ਗਿਆ?
ਮੈਡਮ, ਕਾਬੂ ਕਿਸ ਨੂੰ ਕੀਤਾ ਗਿਆ? ਸਮੇਂ-ਸਮੇਂ ਤੇ ਪੁਲਿਸ ਵੱਲੋਂ ਸਰਚ ਚਲਾਇਆ ਜਾਂਦਾ ਹੈ। ਸਰਚ ਚਲਾਉਣ ਤੋਂ ਬਾਅਦ ਕਾਬੂ ਕੋਈ ਨਹੀਂ ਹੁੰਦਾ, ਨਾ ਹੀ ਕਿਸੇ ਨੂੰ ਦਿਖਾਈ ਦਿੱਤਾ, ਨਾ ਹੀ ਕੋਈ ਸਾਹਮਣੇ ਆਇਆ। ਲੇਕਿਨ ਸਮੇਂ-ਸਮੇਂ ਤੇ ਜਦੋਂ ਵੀ ਦਿਖਾਈ ਦਿੰਦੇ ਆ, ਪੁਲਿਸ ਵੱਲੋਂ ਸਰਚ ਚਲਾਇਆ ਜਾਂਦਾ। ਸਰਚ ਚਲਾਉਣ ਤੋਂ ਬਾਅਦ ਕੋਈ ਵੀ ਦਿਖਾਈ ਨਹੀਂ ਦਿੰਦਾ। ਉਹਦੇ ਬਾਅਦ ਕੁਝ ਦਿਨ ਬਾਅਦ ਫਿਰ ਤੋਂ ਇੱਦਾਂ ਦੀ ਹਵਾ ਮਿਲਦੀ ਹੈ, ਹਵਾ ਹੀ ਕਹਿ ਸਕਦੇ ਹਾਂ ਜੀ, ਕਿਉਂਕਿ ਦਿਖਾਈ ਤੇ ਹਾਲੇ ਤੱਕ ਕੁਝ ਵੀ ਦਿੱਤਾ ਨਹੀਂ ਗਿਆ।
ਕੀ ਪਿੰਡ ਵਾਲਿਆਂ ਨੂੰ ਅਲਰਟ ਰਹਿਣ ਦੇ ਲਈ ਕੋਈ ਨਿਰਦੇਸ਼ ਜਾਰੀ ਕੀਤੇ ਗਏ ਨੇ?
ਪਿੰਡ ਵਾਲੇ ਮੈਡਮ ਸੱਚ ਇਹੀ ਦੇਖ ਜ਼ਿਆਦਾ ਕੀਤਾ ਗਿਆ ਕਿ ਸਮੇਂ ਸਮੇਂ ਤੇ ਜੇ ਕਿਸੇ ਨੂੰ ਵੀ ਇੱਦਾਂ ਦੀ ਕੋਈ ਘਟਨਾ ਜਾਂ ਇਨਸਾਨ ਮਿਲਦਾ ਹੈ ਤੇ ਉਹ ਸਾਨੂੰ ਇਤਲਾਹ ਕੀਤੀ ਹੈ।
ਜੀ ਬਿਲਕੁਲ, ਤੇ ਇਸ ਦੇ ਨਾਲ ਹੀ ਨਿਤਿਨ, ਇਹ ਵੀ ਦੱਸੋ ਕਿ ਜਿਸ ਤਰੀਕੇ ਦੇ ਨਾਲ ਪਿੰਡ ਦੇ ਵਿੱਚ ਹੁਣ ਲਗਾਤਾਰ ਸ਼ੱਕੀ ਵੇਖੇ ਜਾ ਰਹੇ ਨੇ, ਉਸ ਦੇ ਲਈ ਸੁਰੱਖਿਆ ਦੇ ਕੀ ਕੁਝ ਇੰਤਜ਼ਾਮਾਤ ਪਿੰਡ ਵਾਸੀਆਂ ਦੇ ਵਾਸਤੇ ਕੀਤਾ ਗਿਆ, ਆਮ ਲੋਕਾਂ ਦੇ ਲਈ?
ਮੈਡਮ, ਜਗ੍ਹਾ ਜਗ੍ਹਾ ਦੇ ਨਾਕੇ ਲਗਾ ਦਿੱਤੇ ਗਏ ਨੇ। ਨਾਕਿਆਂ ਤੋਂ ਬਾਅਦ ਲੋਕਾਂ ਦੇ ਜਿਹੜੇ ਆਉਣ ਜਾਣ ਵਾਲੇ ਲੋਕਾਂ ਦੇ ਚੈਕਿੰਗ ਕੀਤੀ ਜਾ ਰਹੀ ਹੈ।
ਜੀ, ਤੇ ਪਠਾਨਕੋਟ ਦੇ ਕਿਹੜੇ ਇਲਾਕੇ ਦੇ ਵਿੱਚ ਇਹ ਪ੍ਰੋਪਰ ਚੱਲ ਰਿਹਾ ਹੈ ਸਰਚ ਆਪਰੇਸ਼ਨ?
ਮੈਡਮ, ਪੂਰੇ ਜ਼ਿਲ੍ਹੇ 'ਚ ਚਲਾ ਰਹੇ ਆ, ਕਿਉਂਕਿ ਜ਼ਿਲ੍ਹੇ 'ਚ ਜਗ੍ਹਾ ਜਗ੍ਹਾ ਦੇਖ ਰਹੇ ਆ, ਪੂਰੇ ਜ਼ਿਲ੍ਹੇ 'ਚ ਚਲਾ ਰਹੇ ਆ, ਪੰਗੋਲੀ ਤੇ ਖਾਸ ਕਰਕੇ ਚਲਾ ਰਹੇ ਆ ਨਾ।
ਠੀਕ ਹੈ ਨਿਤਿਨ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜਾਣਕਾਰੀ ਦੇਣ ਦੇ ਲਈ। ਤੇ ਪਠਾਨਕੋਟ ਦੇ ਵਿੱਚ ਮੁੜ ਤੋਂ ਜਿਹੜੇ ਨੇ ਸ਼ੱਕੀ ਵੇਖੇ ਗਏ ਨੇ, ਲਗਾਤਾਰ ਕੁਝ ਦਿਨਾਂ ਤੋਂ ਸ਼ੱਕੀ ਵੇਖੇ ਜਾਣ ਦਾ ਜਿਹੜਾ ਸਿਲਸਿਲਾ ਹੈ ਚੱਲਦਾ ਰਿਹਾ ਹੈ।